SKM ਦੀ ਅੱਜ ਮੀਟਿੰਗ ਜਿਹੜੀ ਆ ਖਤਮ ਹੋ ਚੁੱਕੀ ਹੈ, ਕੀ ਫੈਸਲੇ ਤੇ ਗੱਲਬਾਤ ਕਰ ਲੈਂਦੇ ਹਾਂ। ਜੋਗਿੰਦਰ ਸਿੰਘ ਉਗਰਾਹਾਂ ਸਾਡੇ ਨਾਲ ਮੌਜੂਦ ਨੇ। ਉਗਰਾਹਾਂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਅੱਜ ਮੀਟਿੰਗ ਖਤਮ ਹੋ ਚੁੱਕੀ ਹੈ, ਕੀ ਕੀ ਫੈਸਲੇ ਤੇ ਗਏ ਨੇ?
ਦੇਖੋ, 3 20 ਤੋਂ ਲੈ ਕੇ 22 ਤਰੀਕ ਦਾ ਪੰਜਾਬ ਦੀਆਂ ਜਥੇਬੰਦੀਆਂ ਨੇ ਪਾਸ ਕਰ ਲਿਆ ਬੀਜੇਪੀ ਦੇ ਆਗੂਆਂ ਦੇ ਘਰਾਂ ਦੇ ਮੂਹਰੇ ਬੈਠਣਾ ਤੇ ਟੋਲ ਫ੍ਰੀ ਕਰਨਾ। 3 ਦਿਨ ਦਾ ਪ੍ਰੋਗਰਾਮ ਇਧਰੋਂ ਹੋ ਗਿਆ। ਅਸੀਂ ਆਲਰੇਡੀ 17 ਤਰੀਕ ਦੇ ਇਹਨਾਂ ਇਸ਼ੂਆਂ ਤੇ ਬੈਠੇ ਆ। ਅਸੀਂ ਉਹ 17 ਵਾਲਾ 18 ਹੋ ਗਿਆ ਅੱਜ, ਕੱਲ੍ਹ ਨੂੰ ਲਗਾਤਾਰ ਇਹ ਜਾਰੀ ਰੱਖਾਂਗੇ 22 ਤੱਕ।
ਬੰਦ ਕਮਰਾ ਲੰਬੀ ਮੀਟਿੰਗ ਚੱਲੀ ਆ, ਮੀਟਿੰਗ ਦੇ ਵਿੱਚ ਹੋਰ ਕੀ ਕੀ ਫੈਸਲੇ ਤੇ, ਕਿਉਂਕਿ ਸ਼ੰਭੂ ਬਾਰਡਰ ਤੇ ਵੀ ਕਿਸਾਨ ਬੈਠੇ ਨੇ, ਕਿ ਉਹਨਾਂ ਵਾਸਤੇ ਵੀ ਕੋਈ ਫੈਸਲਾ ਦਿੱਤਾ ਗਿਆ ਵਾ?
ਉਹਨਾਂ ਵਾਸਤੇ ਕੀ ਫੈਸਲਾ? ਉਹਨਾਂ ਨਾਲ ਜ਼ਬਰ ਹੋਇਆ ਸੀ, ਵਿਰੋਧ ਕਰਦੇ ਆ ਉਹਦਾ ਜ਼ਬਰ ਦਾ ਹੁਣ ਵੀ ਵਿਰੋਧ ਕਰਦੇ ਆ। ਉਹਨਾਂ ਵਾਸਤੇ ਫੈਸਲਾ ਆ, ਜਿਹੜੀਆਂ ਮੰਗਾਂ ਨੇ ਉਹ ਵੀ ਉਹਨਾਂ ਮੰਗਾਂ ਤੇ ਬੈਠੇ ਆ, ਅਸੀਂ ਉਹਨਾਂ ਮੰਗਾਂ ਤੇ ਆ ਸੰਘਰਸ਼।
ਲੜਾਈ ਇੱਕ ਆ, ਫਿਰ ਅਲੱਗ-ਅਲੱਗ ਕਿਉਂ ਚੱਲ ਰਹੀ ਹੈ?
ਅਲੱਗ-ਅਲੱਗ ਹੁੰਦੀ ਨੇ, ਘਰ ਦੇ ਵਿੱਚ ਬੱਚੇ ਵੀ ਅੱਡ ਅੱਡ ਹੋ ਜਾਂਦੇ ਨੇ, ਆਪਣੇ ਭਾਈ ਭਰਾ ਅੱਡ ਹੋ ਜਾਂਦੇ, ਸਕੇ ਭਰਾ ਅੱਡ ਹੁੰਦੇ ਨੇ, ਸਾਰਾ ਕੁਝ ਹੁੰਦਾ ਹੈ।
ਜਿਸ ਤਰ੍ਹਾਂ ਉੱਥੇ ਜਬਰ ਜੁਹਨ ਹੋ ਰਿਹਾ, ਜਿਵੇਂ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ, ਗੋਲੀ ਚਲਾਈ ਜਾ ਰਹੀ ਨੇ, ਕੀ ਕੀ ਬਾਕੀ ਜਥੇਬੰਦੀਆਂ ਸਪੋਰਟ ਕਰ ਰਹੀਆਂ?
ਜ਼ੋਰਦਾਰ ਨਿਖੇਧੀ ਕਰਦੇ ਆ ਉਹਨਾਂ ਦੀ, ਜ਼ੋਰਦਾਰ ਨਿਖੇਧੀ ਕੀਤਾ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਨੇ। 15 ਤਰੀਕ ਨੂੰ ਕਿੱਡਾ ਵੱਡਾ ਪ੍ਰੋਟੈਸਟ ਕੀਤਾ ਸੀ, ਰੇਲਾਂ ਰੋਕੀਆਂ ਨੇ, ਬਾਕੀ ਟੋਲ ਫ੍ਰੀ ਕੀਤੇ ਨੇ, ਉਹਦੀ ਕੋਈ ਸਾਰਾ ਨਹੀਂ ਕੀਤਾ।
ਲੀਡਰਾਂ ਦਾ ਜਿਹੜਾ ਤੁਸੀਂ ਘਿਰਾਵ ਕੀਤਾ ਹੈ ਘਰਾਂ ਦਾ, ਕੀ ਉਹ ਕੰਟੀਨਿਊ ਰਹੇਗਾ? ਉਹਦੇ ਵਿੱਚ ਕੀ ਫੈਸਲਾ?
ਘਿਰਾਓ ਨਹੀਂ ਜੀ, ਧਰਨੇ ਉਹ ਲਗਾਤਾਰ ਰਹੂਗੀ। ਉਹ ਲਗਾਤਾਰ 17 ਤਰੀਕ ਤੋਂ ਅਸੀਂ ਕੀਤਾ ਹੋਇਆ, 17, 18, 19, 3 ਦਿਨ ਆ ਹੋ ਗਏ ਤੇ 3 20, 21, 22, 6 22 ਤਰੀਕ ਤੱਕ ਸਾਰੇ ਪੰਜਾਬ ਦੇ ਜਥੇਬੰਦੀਆਂ ਦਾ ਹੋਊਗਾ। 22 ਨੂੰ ਸਾਡੀ ਕੋਆਰਡੀਨੇਟ ਇੰਡੀਆ ਦੀ ਕਮੇਟੀ ਦੀ ਮੀਟਿੰਗ ਹੈ, ਉਸ ਤੋਂ ਬਾਅਦ ਅਗਲਾ ਫੈਸਲਾ ਹੋਊਗਾ।
ਰੇਲਾਂ ਰੋਕਣ ਦਾ ਵੀ ਕੋਈ ਫੈਸਲਾ ਹੈਗਾ?
ਨਹੀਂ, ਅਜੇ ਤੱਕ ਨਹੀਂ।
ਤਾਂ ਬਿਲਕੁਲ ਜੋਗਿੰਦਰ ਸਿੰਘ ਉਗਰਾਹਾਂ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ ਨਾ, ਬਾਕੀ ਸਮੂਹ ਲੀਡਰ ਜਿਹੜੀ ਇੱਥੇ ਮੌਜੂਦ ਹੈਗੀ ਲੀਡਰਸ਼ਿਪ ਹੈ, ਇੱਧਰ ਤਸਵੀਰਾਂ ਦੇਖ ਸਕਦੇ ਹੋ। ਸੋ ਪ੍ਰੈਸ ਕਾਨਫਰੰਸ ਖਤਮ ਹੋ ਚੁੱਕੀ ਹੈ। ਪ੍ਰੈਸ ਕਾਨਫਰੰਸ 'ਚ ਅਹਿਮ ਫੈਸਲੇ ਜਿਹੜੇ ਨੇ ਉਹ ਲਿੱਤੇ ਗਏ ਨੇ। ਇੱਕ ਵਾਰ ਫੇਰ ਦੱਸ ਦਿੰਦੇ ਆ, ਮੀਟਿੰਗ ਜਿਹੜੀ SKM ਦੀ ਇੱਕ ਲੁਧਿਆਣਾ ਦੇ ਵਿੱਚ ਚੱਲੀ ਆ, ਵੱਡੇ ਫੈਸਲੇ ਜਿਹੜੇ ਨੇ ਲਿੱਤੇ ਗਏ ਨੇ। ਟੋਲ ਜਿਹੜੇ ਨੇ ਕੰਟੀਨਿਊ ਫ੍ਰੀ ਰਹਿਣਗੇ। ਇਸ ਤੋਂ ਇਲਾਵਾ ਲੀਡਰਾਂ ਦੇ ਘਰਾਂ ਦੇ ਬਾਹਰ ਧਰਨੇ ਪ੍ਰਦਰਸ਼ਨ ਜਿਹੜੇ ਚੱਲਦੇ ਰਹਿਣਗੇ। ਸੋ ਅਸੀਂ ਵੱਖ-ਵੱਖ ਜਥੇਬੰਦੀਆਂ ਦੇ ਜੋ ਆਗੂ ਨੇ ਉਹਨਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਪ੍ਰੈਸ ਕਾਨਫਰੰਸ ਜਿਹੜੀ ਹੈ ਇਸ ਵਕਤ ਸਮਾਪਤ ਹੋ ਚੁੱਕੀ ਆ। ਸੋ ਬਹੁਤ ਸਾਰੇ ਲੀਡਰ ਜਿਹੜੇ ਨੇ ਅੱਜ ਇੱਥੇ ਪਹੁੰਚੇ ਸੀਗੇ। 32 ਜਥੇਬੰਦੀਆਂ ਤੋਂ ਵੱਧ ਜਿਹੜੀਆਂ ਲੀਡਰਸ਼ਿਪ ਇੱਥੇ ਮੌਜੂਦ ਸੀਗੀਆਂ। ਅਹਿਮ ਫੈਸਲੇ ਜਿਹੜੇ ਨੇ ਇਸ ਵਕਤ ਜੋ ਇਸ ਲੀਡਰਸ਼ਿਪ ਦੇ ਵਿੱਚ ਲਿੱਤੇ ਗਏ ਸੀਗੇ। ਸੋ ਹੋਰ ਕੀ ਫੈਸਲੇ ਹੈਗੇ ਨੇ, ਅਸੀਂ ਉਸ ਦੇ ਬਾਰੇ ਵੀ ਚਰਚਾ ਕਰਾਂਗੇ, ਗੱਲਬਾਤ ਕਰਾਂਗੇ, ਕੀ ਅਹਿਮ ਫੈਸਲੇ ਜਿਹੜੇ ਨੇ ਉਹ ਹੈਗੇ ਨੇ। ਸਰ, ਜਥੇਬੰਦੀਆਂ ਦੀ ਮੀਟਿੰਗ ਅੱਜ ਸਮਾਪਤ ਹੋ ਚੁੱਕੀ ਹੈ। ਅਹਿਮ ਫੈਸਲੇ ਜਿਵੇਂ ਕਿ ਦੱਸਿਆ ਗਿਆ ਕਿ ਟੋਲ ਜਿਹੜੇ ਨੇ ਉਹ ਘਰਾਵ ਰਹਿਣਗੇ, ਟੋਲ ਫ੍ਰੀ ਕੀਤੇ ਜਾਣਗੇ। ਹੋਰ ਅਹਿਮ ਫੈਸਲੇ ਕੀ ਹੈਗੇ ਨੇ?
ਮੈਂ ਡਾਕਟਰ ਸਤਨਾਮ ਸਿੰਘ ਜਨਾਲਾ, ਸੂਬਾ ਪ੍ਰਧਾਨ ਜਮਹੂਰੀ ਕਿਸਾਨ ਸਭਾ ਪੰਜਾਬ, ਪ੍ਰਮੁੱਖ ਆਗੂ ਸੰਯੁਕਤ ਕਿਸਾਨ ਮੋਰਚਾ, ਇਹ ਕਹਿਣਾ ਚਾਹੁੰਦੇ ਵੀ ਅੱਜ ਅਸੀਂ ਇਹ ਜਿਹੜਾ ਸੰਯੁਕਤ ਕਿਸਾਨ ਮੋਰਚਾ, ਇਹਨੂੰ ਐਉਂ ਅਸੀਂ ਮੀਡੀਆ ਨੂੰ ਕਹਿਣਾ ਚਾਹੁੰਦੇ, ਇੱਕ ਅਲੱਗ ਪ੍ਰੋਗਰਾਮ ਚੱਲ ਰਿਹਾ। ਇਹ ਵੱਡਾ ਮੋਰਚਾ ਜਿਹਨੇ 16 ਤਰੀਕ ਨੂੰ ਭਾਰਤ ਬੰਦ ਕੀਤਾ, ਇਹ ਭਾਰਤ ਬੰਦ ਅਸੀਂ ਕਿਸੇ ਦੇ ਕਹਿਣ ਤੇ ਨਹੀਂ ਕੀਤਾ। ਉਹਨਾਂ ਨੇ 13 ਤਰੀਕ ਦਾ ਸਾਡੇ ਤੋਂ ਬਾਅਦ ਲਿਆਂਦਾ ਇਹ ਭਾਰਤ ਬੰਦ। ਬੜੇ ਚਿਰ ਦਾ, 2 ਮਹੀਨੇ ਦਾ ਅਸੀਂ ਕੀਤਾ, ਬੜਾ ਸਕਸੈਸਫੁਲ ਹੋਇਆ। ਇਸ ਗੱਲ ਨੂੰ ਅੱਗੇ ਵਧਾਉਂਦਿਆਂ ਅਸੀਂ ਬੜੇ ਲੰਮੇ ਸਮੇਂ ਤੋਂ ਮੰਗ ਰਹੇ ਹਾਂ, ਸਾਨੂੰ ਇਸ ਵੇਲੇ AF2 ਤੇ ਜਮ੍ਹਾਂ 50% ਜਿਹੜਾ ਵਾ ਉਹ ਹਰ ਕ੍ਰੌਪ ਤੇ ਮਿਲ ਰਿਹਾ ਵਾ। ਅਸੀਂ ਮੰਗਦੇ ਹਾਂ C2, ਜਿਹਦੇ 'ਚ ਫੈਮਿਲੀ ਖਰਚੇ ਵੀ ਆਉਣ, ਜਿਹਦੇ 'ਚ ਆਪਣੀ ਜ਼ਮੀਨ ਦੀ ਜਿਹੜੀ ਆ ਉਹਦਾ ਖਰਚਾ ਪਵੇ। ਇਹਨੂੰ C2 plus 50% ਕਹਿੰਦੇ ਆ। ਇਹ ਸਵਾਮੀਨਾਥਨ ਦਾ ਫਾਰਮੂਲਾ ਵਾ। ਇਸ ਕਰਕੇ ਅਸੀਂ ਉਹਦੀ ਲੜਾਈ ਲੜ ਰਹੇ ਹਾਂ। ਇਹਦੇ ਕਰਕੇ ਅਸੀਂ 20 ਤੋਂ ਲੈ ਕੇ 22 ਤੱਕ ਜਿਹੜੇ ਬੀਜੇਪੀ ਦੇ ਮੁੱਖ ਆਗੂ ਆ, ਜਿੱਥੇ ਮੁੱਖ ਆਗੂ ਨਹੀਂ ਉੱਥੇ ਜ਼ਿਲ੍ਹੇ ਦਾ ਪ੍ਰਧਾਨ, ਉਹਨਾਂ ਦੇ ਘਰਾਂ ਅਗਾੜੀ ਰੋਸ ਪ੍ਰਦਰਸ਼ਨ ਕਰਾਂਗੇ, ਦਿਨ ਰਾਤ ਦਾ ਹੋਏਗਾ,
ਇਹ ਰੋਸ ਪ੍ਰਦਰਸ਼ਨ ਕਿਸ ਤਰ੍ਹਾਂ ਦੇ ਹੋਣਗੇ, ਕਲੀਅਰ ਕਰ ਦਿਓ ਕਿ 24 ਘੰਟੇ ਧਰਨੇ ਪ੍ਰਦਰਸ਼ਨ ਚੱਲਣਗੇ, ਕਿੱਦਾਂ ਦੇ ਹੋਣਗੇ?
ਦਿਨ ਰਾਤ ਦੇ ਹੋਣਗੇ, 24 ਘੰਟੇ ਚੱਲਣਗੇ। 11 ਵਜੇ ਤੋਂ ਸ਼ੁਰੂ ਕਰਾਂਗੇ 10 ਤਰੀਕ ਨੂੰ, ਇਹ 20 ਤਰੀਕ ਨੂੰ, ਤੇ 4 ਵਜੇ 22 ਤਰੀਕ ਨੂੰ ਖਤਮ ਕਰਾਂਗੇ। ਇਹਦੇ ਵਿੱਚ ਨਾਲ ਦੀ ਨਾਲ ਟੋਲ ਪਲਾਜ਼ੇ ਬੰਦ ਰਹਿਣਗੇ, ਸਾਰੇ ਪੰਜਾਬ ਦੇ ਟੋਲ ਪਲਾਜ਼ੇ ਜਿਹੜੇ ਆ ਉਹ ਫ੍ਰੀ ਰਹਿਣਗੇ, ਕੋਈ ਉੱਥੇ
ਜਿਸ ਤਰ੍ਹਾਂ ਉਗਰਾਹਾਂ ਜਥੇਬੰਦੀਆਂ ਇਸ ਵਕਤ ਟੋਲ ਫ੍ਰੀ ਕੀਤੇ ਹੋਏ ਨੇ ਤੇ ਇਸੇ ਤਰ੍ਹਾਂ ਕੰਟੀਨਿਊ ਫ੍ਰੀ ਰਹਿਣਗੇ ਟੋਲ
ਇਹ ਕੰਟੀਨਿਊ ਰਹਿਣਗੇ। ਇਹ ਉਹਨਾਂ ਦੇ 19 ਤੱਕ ਆ, 20, 21, 22 ਨੂੰ ਟੋਲ ਪਲਾਜ਼ੇ ਵੀ ਜਿਹੜੇ ਸਾਰੇ ਉਹ ਫ੍ਰੀ ਰਹਿਣਗੇ।
20, 21, 22। ਇਸ ਤਰ੍ਹਾਂ ਕੋਈ ਹੋਰ ਮੀਟਿੰਗ ਕਰਨ ਜਾ ਰਹੇ ਹੋ ਤੁਸੀਂ?
ਹਾਂ, ਸਾਡੀ ਮੀਟਿੰਗ ਜਿਹੜੀ ਆ 21 ਤਰੀਕ ਨੂੰ ਸਾਡੀ ਜਿਹੜੀ ਆ ਵਿਸ਼ੇਸ਼ ਜਿਹੜੀ ਆ 31 ਮੈਂਬਰੀ ਕਮੇਟੀ ਉਹਦੀ ਹੋਣੀ ਆ, ਤੇ 22 ਤਰੀਕ ਨੂੰ ਸਾਰੇ ਭਾਰਤ ਦੀਆਂ ਜਿਹੜੀਆਂ ਜਥੇਬੰਦੀਆਂ ਸਾਡੇ ਨਾਲ 500 ਲਗਭਗ ਜੁੜੀਆਂ ਨੇ ਉਹਨਾਂ ਦੀਆਂ ਹੋਣੀਆਂ। ਉਹਦੇ ਜਿਹੜਾ ਪ੍ਰੋਗਰਾਮ ਬਣੂਗਾ ਕੋਸ਼ਿਸ਼ ਕਰਾਂਗੇ ਉਸ ਪ੍ਰੋਗਰਾਮ ਦੇ ਨਾਲ ਹੀ ਇਸ ਪ੍ਰੋਗਰਾਮ ਨੂੰ ਲਾਗੂ ਕਰੀਏ। ਇਹ ਸਾਡਾ ਪ੍ਰੋਗਰਾਮ ਜਾਰੀ ਰਹੂਗਾ ਜਿੰਨਾ ਚਿਰ ਕਿਸਾਨਾਂ ਮਜ਼ਦੂਰਾਂ ਦੀਆਂ, ਸਾਡੇ ਮਜ਼ਦੂਰਾਂ ਦੀਆਂ ਮੰਗਾਂ ਹੋਈਆਂ, ਸੋ ਉਹਨਾਂ ਨੂੰ ਅਸੀਂ ਜਿਹੜਾ ਪੂਰਾ ਕਰਾ ਕੇ ਸਾਹ ਲਵਾਂਗੇ।
ਤੇ ਫੈਸਲਾ ਅਹਿਮ ਜਿਹੜਾ ਵਾ ਉਹ ਸਿਰਫ 20, 21, 22 ਦਾ ਹੈ ਜਿਹੜਾ ਲਿੱਤਾ ਗਿਆ ਉਹਦਾ।
ਹਾਂ, ਇਹ ਫਿਲਹਾਲ ਇਹ ਪੰਜਾਬ ਤੱਕ ਹੀ।
ਜੋ ਸ਼ੰਭੂ ਬਾਰਡਰ ਤੇ ਬੈਠੇ ਕਿਸਾਨ, ਉਹਨਾਂ ਵਾਸਤੇ ਕੋਈ ਤੁਸੀਂ ਕੋਈ ਫੈਸਲਾ? ਕੋਈ
ਨਹੀਂ, ਉਹਨਾਂ ਦਾ ਅਲੱਗ ਆ, ਉਹ ਅਲੱਗ ਆ ਕੁਛ।
ਮੰਗਾਂ ਇੱਕੋ ਹੀ ਆ, ਫੈਸਲੇ ਅਲੱਗ ਅਲੱਗ।
ਨਹੀਂ ਜੀ ਨਹੀਂ, ਮੰਗਾਂ ਦਾ ਵੀ ਫਰਕ ਆ। ਉਹ ਮੰਗ ਕਰਦੇ ਆ ਹੋਰ ਤਰ੍ਹਾਂ ਦੀ, ਅਸੀਂ ਮੰਗ ਹੋਰ ਤਰ੍ਹਾਂ, ਮੰਗਾਂ ਦਾ ਵੀ ਫਰਕ ਆ, ਸਾਰਾ ਹੀ ਫਰਕ ਆ। ਅਸੀਂ ਇਹ ਜਿਹੜਾ ਬੰਦ ਹੋਇਆ 16 ਦਾ, ਇਹ ਸਾਡਾ ਪਹਿਲਾਂ ਸੀ, ਇਹਨੂੰ ਤਾਰਪੀਡੋ ਕਰਨ ਲਈ ਇਹ 13 ਤਰੀਕ ਦਾ ਬੰਦ ਲਿਆਂਦਾ ਗਿਆ। ਇਹ ਅਸੀਂ ਉਹਨਾਂ ਨੂੰ ਕਿਹਾ, ਸਾਡੀਆਂ ਕਮੇਟੀਆਂ ਬਣੀਆਂ ਸੀ ਵੀ ਤੁਸੀਂ ਵੀ ਆਓ ਸਾਡੇ ਨਾਲ, ਉਹ ਨਹੀਂ ਆਏ, ਰਾਜੇਵਾਲ ਹੋਣੀ ਆ ਗਏ ਆ, ਇਹ ਪਹਿਲਾਂ ਅਲੱਗ ਸਨ। ਇਸੇ ਤਰ੍ਹਾਂ ਅਸੀਂ ਡੱਲੇਵਾਲ ਨੂੰ ਕਿਹਾ, ਉਹ ਕਹਿੰਦੇ ਤੁਸੀਂ ਰਾਜਨੀਤਿਕ ਜੇ, ਅਸੀਂ ਗੈਰ ਰਾਜਨੀਤਿਕ ਹਾਂ।
ਹਾਂ, ਇਹ ਬੜਾ ਵੱਡਾ ਚੱਲ ਰਿਹਾ ਕਿ ਉਹ ਕਹਿੰਦੇ ਤੁਸੀਂ ਰਾਜਨੀਤਿਕ ਜਿਹੜੇ।
ਨਹੀਂ ਜੀ, ਹਰ ਆਪਾਂ ਗੱਲਾਂ ਕਰਦੇ ਹਾਂ ਵੀ ਰਾਜਨੀਤਿਕ ਹੈ, ਕਿਸੇ ਨੂੰ ਸਤਿ ਸ੍ਰੀ ਅਕਾਲ ਬੁਲਾਉਂਦਾ ਉਹ ਵੀ ਰਾਜਨੀਤਿਕ ਹੈ। ਰਾਜਨੀਤੀ ਤੋਂ ਬਗੈਰ ਤੇ ਰੋਟੀ ਮੂੰਹ 'ਚ ਨਹੀਂ ਪੈਂਦੀ। ਸੋ ਇਸ ਕਰਕੇ ਗੈਰ ਰਾਜਨੀਤਿਕ ਦੁਨੀਆ 'ਚ ਕੋਈ ਸ਼ਬਦ ਹੈ ਹੀ ਨਹੀਂ, ਇਹ ਕਿੱਥੋਂ ਉਹਨਾਂ ਲੈ ਆਂਦਾ। ਸੋ ਇਸ ਕਰਕੇ ਇਹ ਰਾਜਨੀਤੀ ਹੈ, ਕੇਂਦਰ ਵੀ ਰਾਜਨੀਤੀ ਕਰ ਰਹੀ ਹੈ, ਅਸੀਂ ਉਹਦੀ ਰਾਜਨੀਤੀ ਨੂੰ ਕਾਊਂਟਰ ਕਰ ਰਹੇ ਹਾਂ।
ਸੋ ਬਿਲਕੁਲ ਅਹਿਮ ਫੈਸਲੇ ਜਿਹੜੇ ਨੇ ਇਸ ਮੀਟਿੰਗ ਦੇ ਵਿੱਚ ਲਿੱਤੇ ਗਏ ਨੇ। 20, 21, 22 ਨੂੰ ਪੰਜਾਬ ਦੇ ਸਾਰੇ ਟੋਲ ਜਿਹੜੇ ਨੇ ਫ੍ਰੀ ਰਹਿਣਗੇ। ਇਸ ਤੋਂ ਇਲਾਵਾ ਲੀਡਰਾਂ ਦੇ ਜਿਹੜੇ ਬੀਜੇਪੀ ਦੇ ਲੀਡਰ ਨੇ ਉਹਨਾਂ ਦੇ ਘਰਾਂ ਦਾ ਘਿਰਾਅ ਵੀ ਕੀਤਾ ਜਾਏਗਾ। ਬਲਵੀਰ ਸਿੰਘ ਰਾਜੇਵਾਲ ਹੁਣ ਮੌਜੂਦ ਤੇ ਗੱਲਬਾਤ ਕਰ ਰਹੇ ਨੇ, ਅਸੀਂ ਵੀ ਗੱਲਬਾਤ ਕਰ ਲੈਂਦੇ ਹਾਂ।
ਉਹਦੇ ਸਾਰੇ ਮੈਂਬਰ ਪਹੁੰਚਣਗੇ, ਸਾਰੀਆਂ ਜਥੇਬੰਦੀਆਂ ਦੇ ਆਗੂ ਪਹੁੰਚਣਗੇ ਉੱਥੇ।
ਜੀ ਸਰ, ਰੇਲਾਂ ਰੋਕਣ ਦਾ ਵੀ ਇਸ 22 ਤਰੀਕ ਦੇ ਵਿੱਚ ਹੈਗਾ ਕਿ ਹਜੇ ਰੇਲਾਂ ਨਹੀਂ ਰੋਕੋਗੇ?
ਨਹੀਂ ਨਹੀਂ, ਉਹ ਸਾਨੂੰ ਬੱਲਾਂ ਵਾਲੇ ਸੰਤਾਂ ਨੇ ਅਪੀਲ ਕੀਤੀ ਹੈ ਵੀ ਭਗਤ ਰਵਿਦਾਸ ਜੀ ਦਾ ਜਨਮ ਦਿਨ ਆਉਂਦਾ, ਸੰਗਤਾਂ ਨੇ ਵਾਰਾਣਸੀ ਜਾਣਾ ਹੈ। ਅਸੀਂ ਉਹ ਅਪੀਲ ਨੂੰ ਮੰਨਦੇ ਹਾਂ, ਤੈਅ ਕੀਤਾ ਵੀ ਰੇਲਾਂ ਅਸੀਂ ਇਹਨਾਂ ਦਿਨਾਂ ਵਿੱਚ ਨਹੀਂ ਰੋਕਾਂਗੇ।
ਰਾਜੇਵਾਲ ਸਾਹਿਬ, ਜਿਹੜੀ ਦਿੱਲੀ 'ਚ ਮੀਟਿੰਗ ਕਰਨ ਜਾ ਰਹੇ ਹੋ ਉਹਦੇ 'ਚ ਕੀ ਕੌਣ ਕੌਣ ਆ ਰਿਹਾ?
ਅਗਲਾ ਜਿਹੜਾ ਕਦਮ ਹੈ ਉਹਦੇ ਵਾਸਤੇ ਡਿਸਾਈਡ ਕਰਾਂਗੇ।
ਹਾਂ ਰਾਜਾ ਸਾਹਿਬ, ਜਿਸ ਤਰ੍ਹਾਂ ਹੁਣ ਟੋਲ ਤੇ ਲਗਾਤਾਰ ਕਿਸ ਉਗਰਾਹਾਂ ਜਥੇਬੰਦੀ ਦੇ ਆਗੂ ਬੈਠੇ ਵੀ ਹੋਏ ਸੀਗੇ, ਕਿ ਅੱਜ ਉਸ ਉਗਰਾਹਾਂ ਜਥੇਬੰਦੀ ਵੀ ਸਾਥ ਪਹੁੰਚੀ, ਹੁਣ ਇਕੱਠੇ ਇੱਕ ਹੋ ਗਈ ਜਾਂ SKM ਇੱਕ ਹੋ ਗਈ, ਕਿਉਂਕਿ ਉਗਰਾਹਾਂ ਸਾਹਿਬ ਪਹਿਲਾਂ ਅੱਡ ਚੱਲ ਰਹੇ ਸੀ।
ਤਿੰਨ ਤੇ ਨਹੀਂ ਐਸ ਨਹੀਂ, ਅੱਡ ਉਹ ਇੰਪਲੀਮੈਂਟੇਸ਼ਨ ਚੋਂ ਅੱਡ ਹੁੰਦੇ ਨੇ, otherwise they are part of SKM।
ਠੀਕ ਹੈ,
ਨੈਸ਼ਨਲ ਬਾਡੀ ਦਾ ਵੀ ਸਾਡਾ ਹੁਕਮ ਮੰਨਦੇ ਨੇ, ਪੰਜਾਬ ਚੈਪਟਰ ਦਾ ਵੀ ਅੱਜ ਉਹ ਸਾਡੇ ਵਿੱਚ ਸੀ।
ਹੁਣ ਰਲ ਮਿਲ ਕੇ ਸਾਰੇ ਚੱਲਣਗੇ।
ਅੱਜ ਕਿੰਨੇ ਜਥੇਬੰਦੀਆਂ ਜਿਹੜੀ ਮੀਟਿੰਗ ਕਰ
ਸਾਰੇ ਰਲ ਮਿਲ ਕੇ।
ਅੱਜ 37 ਜਥੇਬੰਦੀਆਂ ਦੀ ਮੀਟਿੰਗ ਸੀ ਇੱਥੇ।
ਤਾਂ ਬਿਲਕੁਲ 37 ਜਥੇਬੰਦੀਆਂ ਦੀ ਮੀਟਿੰਗ ਜਿਹੜੀ ਅਹਿਮ ਫੈਸਲੇ ਜਿਹੜੇ ਨੇ ਲਿੱਤੇ ਗਏ ਨੇ। ਇੱਕ ਵਾਰ ਫੇਰ ਦੱਸ ਦਿੰਦੇ ਆ, SKM ਦੀ ਮੀਟਿੰਗ ਲੁਧਿਆਣਾ ਦੇ ਵਿੱਚ ਜੋ ਚੱਲ ਰਹੀ ਸੀਗੀ ਉਹ ਸਮਾਪਤ ਹੋ ਚੁੱਕੀ ਆ। ਵੱਡੇ ਵੱਡੇ ਆਗੂ ਜਿਹੜੇ ਨੇ ਇਸ ਜਥੇਬੰਦੀਆਂ ਦੇ ਇੱਥੇ ਪਹੁੰਚੇ ਸੀਗੇ। 20, 21, 22 ਨੂੰ ਵੱਡਾ ਫੈਸਲਾ ਦਿੱਤਾ ਗਿਆ, ਪੰਜਾਬ ਦੇ ਸਾਰੇ ਟੋਲ ਜਿਹੜੇ ਨੇ ਫ੍ਰੀ ਰਹਿਣਗੇ। ਇਸ ਤੋਂ ਇਲਾਵਾ ਪੰਜਾਬ ਦੀ ਬੀਜੇਪੀ ਦੀ ਜਿਹੜੀ ਸਮੂਹ ਵੱਡੀ ਲੀਡਰਸ਼ਿਪ ਆ, ਉਹਨਾਂ ਦੇ ਘਰਾਂ ਦੇ ਬਾਹਰ ਰੋਸ ਪ੍ਰਦਰਸ਼ਨ ਜਿਹੜੇ ਨੇ ਉਹ ਕੀਤੇ ਜਾਣਗੇ। ਕੈਮਰਾਮੈਨ ਸਨਮਾਨ ਦੇ ਨਾਲ ਨਰਿੰਦਰ ਬਿੰਦੂ, jagbani ਟੀਵੀ, ਲੁਧਿਆਣਾ।